ਇੰਡੀਅਨ ਬੈਂਕ ਗੁਰੈਨ ਦੇ ਸਾਹਮਣੇ ਨੈਸ਼ਨਲ ਹਾਈਵੇ ਤੇ ਅੱਜ ਇੱਕ ਸੜਕ ਹਾਦਸਾ ਵਾਪਰਿਆ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਸ ਸਮੇਂ ਡਿਊਟੀ ਤੇ ਇੰਚਾਰਜ ਸਰਬਜੀਤ ਸਿੰਘ ਤੇ ਨਤਸਨ ਜਿਨ੍ਹਾਂ ਨੂੰ ਐਕਸੀਡੈਂਟ ਦੀ ਸੂਚਨਾ ਮਿਲੀ ਐਸਐਸਐਫ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਗਿਆ ਕਿ ਇੱਕ Honda City ਕਾਰ ਨੂੰ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰੀ ਸੀ ਹਿੱਟ ਕਰਨ ਤੋਂ ਬਾਅਦ ਕਾਰ ਕਾਬੂ ਤੋਂ ਬਾਹਰ ਹੋ ਕੇ ਰੋਡ ਦੇ ਸਾਈਡ ਵਾਲੀ ਰੇਲਿੰਗ ਨਾਲ ਝਟਕ ਰਾਈ ਕਾਰ ਵਿੱਚ ਸਵਾਰ ਲੋਕ ਹਿਮਾਚਲ ਪ੍ਰਦੇਸ਼ ਤੋਂ ਲੁਧਿਆਣਾ ਜਾ ਰਹੇ ਸਨ ਵਾਦਸੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਾਨੀ ਹਾਨੀ ਨਹੀਂ ਹੋਈ ਹਾਲੇ ਕਿ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਕਾਰ ਨੂੰ ਸੁਰੱਖਿਅਤ ਤੌਰ ਤੇ ਸਾਈਡ ਤੇ ਲਗਵਾਇਆ ਗਿਆ ਸੜਕ ਸੁਰੱਖਿਆ ਫੋਰਸ ਵੱਲੋਂ ਕਾਰ ਨੂੰ ਸੁਰੱਖਿਅਤ ਤੌਰ ਤੇ ਸਾਈਡ ਤੇ ਲਗਵਾਇਆ ਗਿਆ ਨੈਸ਼ਨਲ ਹਾਈਵੇ ਟੀਮ ਅਤੇ 112 ERV ਗੁਰਿਆਵੀ ਮੌਕੇ ਤੇ ਪਹੁੰਚੀ ਅਤੇ ਘਟਨਾ ਸੰਬੰਧੀ ਥਾਣਾ ਗੁਰਿਆਨ ਦੇ ਮੁੰਸ਼ੀ ਨੂੰ ਸੂਚਿਤ ਕੀਤਾ ਗਿਆ ਜੀ ਸਰ ਇਹ ਕਿ ਗੁਰਿਆਨ ਹਾਈਵੇ ਤੇ ਹਾਦਸਾ ਵਾਪਰਿਆ ਕੀ ਸਾਰਾ ਮਸਲਾ ਮੈਂ ਇਹ ਸੈ ਜਸਵੰਦਰ ਸਿੰਘ ਸੜਕ ਸੁਰੱਖਿਆ ਫੋਰਸ ਰੂਟ ਨੰਬਰ 99506 ਕੁਰਾਇਆ ਫਲੋਰ ਮੇਨ ਜੀ ਡਰਾਈਵਰ ਜਤਨਾਤਾ ਜੀ ਰਾਤੀ ਮੇਰੇ ਸਹਿਯੋਗੀ ਏਐਸਏ ਸਰਜੀ ਸਿੰਘ ਦੇ ਹਾਜ਼ਰ ਸੀ ਉਹਨਾਂ ਨੂੰ ਇੱਕ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਕਿ ਨੇੜੇ ਨੈਸ਼ਨਲ ਬੈਂਕ ਕੁਰਾਇਆ ਤੋਂ ਫਲੋਰ ਜੀ ਡਰਾਈਵਰ ਤੇ ਐਕਸੀਡੈਂਟ ਹੋਇਆ ਜਦੋਂ ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਇੱਕ ਹੌਂਡਾ ਸਿਟੀ ਕਾਰ ਰੋਡ ਦੇ ਨਾਲ ਬਣੀ ਹੋਈ ਰੇਲਿੰਗ ਨਾਲ ਟਕਰਾਈ ਹੋਈ ਸੀ ਡਰਾਈਵਰ ਦੇ ਦੱਸਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਅਸੀਂ ਹਿਮਾਚਲ ਤੋਂ ਲੁਧਿਆਣਾ ਜਾ ਰਹੇ ਸੀ ਸਾਨੂੰ ਕੋਈ ਅਣਪਛਾਤਾ ਵਾਹਨ ਹਨੇਰਾ ਹੋਣ ਕਾਰਨ ਹਿੱਟ ਕਰ ਗਿਆ ਜਿਹਦੇ ਵਿੱਚ ਜਾਨੀ ਮਾਦੀ ਇਨਸਾਨ ਬੋਲਿਆ ਪਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਫਿਰ ਮੌਕੇ ਤੇ ਕੀਆਰਵੀ ਗੁਰਾਇਆ ਵੀ ਹਾਜ਼ਰ ਆ ਗਈ ਸੀ ਇਹਦੇ ਬਾਰੇ ਥਾਣਾ ਗੁਰਾਇਆ ਦੇ ਮੁਨਸ਼ੀ ਨੂੰ ਜਾਣੂ ਕਰਵਾਇਆ ਗਿਆ ਥੈਂਕ ਯੂ